ਜੈ ਸ਼੍ਰੀ ਰਾਮ। ਅੱਜ ਦੀ ਇਸ ਪੱਤਰਕਾਰ ਮਿਲਣੀ 'ਚ ਆਪ ਸਭ ਦਾ ਸਵਾਗਤ ਹੈ। ਜੀ ਆਇਆਂ ਨੂੰ। ਸਾਥੀਓ, ਪੰਜਾਬ ਦੇ ਅੰਦਰ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਇਹੋ ਜਿਹੀ ਹੋ ਰਹੀਆਂ ਨੇ, ਜਿਹੜੀਆਂ ਆਮ ਆਦਮੀ ਪਾਰਟੀ ਸਰਕਾਰ ਜੋ ਕਹਿੰਦੀ ਸੀ ਉਸ ਤੋਂ ਵਿਪਰੀਤ ਕਰਦੀ ਪਈ ਹੈ। ਆਮ ਆਦਮੀ ਪਾਰਟੀ ਸਰਕਾਰ ਜਿਹੜਾ ਹੈ 2.5 ਸਾਲ 'ਚ ਇਸਟੈਬਲਿਸ਼ ਕਰਤਾ ਹੈ ਪੰਜਾਬ ਸਰਕਾਰ ਨੇ ਕਿ ਜੋ ਅਸੀਂ ਕਹਿੰਦੇ ਹਾਂ ਅਸੀਂ ਕਰਦੇ ਨਹੀਂ ਔਰ ਜੋ ਕਰਦੇ ਹਾਂ ਅਸੀਂ ਉਹ ਕਦੀ ਕਿਹਾ ਨਹੀਂ ਹੁੰਦਾ। ਸੋ ਇਹਨੂੰ ਇਹ ਕਹਿਣਾ ਵੀ ਗਲਤ ਨਹੀਂ ਹੋਏਗਾ ਕਿ ਝੂਠ ਬੋਲਣ ਦੀ ਮਸ਼ੀਨ ਹੈ, ਗੁੰਮਰਾਹ ਕਰਨ ਵਾਲੀ ਮਸ਼ੀਨ ਹੈ ਔਰ ਲਗਾਤਾਰ ਲਗਾਤਾਰ ਲੋਕਾਂ ਦੀ ਭਾਵਨਾਵਾਂ ਨਾਲ ਖੇਲਣ ਵਾਲੀ ਇੱਕ ਮਸ਼ੀਨ ਹੈ। ਸੋ ਸਾਥੀਓ, ਅੱਜ ਸਾਡੇ ਵਿੱਚ ਅਸੀਂ ਇੱਕ ਇਹੋ ਜਿਹੇ ਮੁੱਦੇ ਨੂੰ ਲੈ ਕੇ ਆਏ ਹਾਂ। ਸਾਡੇ ਵਿੱਚ ਡਾਕਟਰ Subhash Sharma ਜੀ ਨੇ, ਸਾਡੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਮੀਤ ਪ੍ਰਧਾਨ ਨੇ ਔਰ ਅਨੰਦਪੁਰ ਸਾਹਿਬ ਤੋਂ ਸਾਡੇ ਲੋਕ ਸਭਾ ਦੇ ਕੈਂਡੀਡੇਟ ਰਹੇ। ਨਾਲ ਨੇ ਸਰਦਾਰ ਕੇਵਲ ਸਿੰਘ ਢਿੱਲੋਂ ਜੀ, ਆਪ ਵੀ ਸਾਡੇ ਮੀਤ ਪ੍ਰਧਾਨ ਨੇ, ਕੋਰ ਕਮੇਟੀ ਮੈਂਬਰ ਨੇ। ਫਤਿਹ ਜੰਗ ਬਾਜਵਾ ਜੀ, ਆਪ ਵੀ ਸਾਡੇ ਮੀਤ ਪ੍ਰਧਾਨ ਨੇ ਤੇ ਕੋਰ ਕਮੇਟੀ ਮੈਂਬਰ ਨੇ। ਤੇ ਮੈਂ ਹੁਣ ਡਾਕਟਰ Subhash Sharma ਜੀ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਅੱਜ ਦਾ ਵਿਸ਼ੇ ਹੈ ਉਹਦੇ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕਰਨ।
ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਬਹੁਤ ਹੀ ਸੀਨੀਅਰ ਨੇਤਾ, ਪਾਰਟੀ ਦੇ ਕੋਰ ਗਰੁੱਪ ਦੇ ਮੈਂਬਰ ਸਰਦਾਰ ਕੇਵਲ ਸਿੰਘ ਢਿੱਲੋਂ ਜੀ, ਪਾਰਟੀ 'ਚ ਟੀਮ 'ਚ ਮੇਰੇ ਸਹਿਯੋਗੀ ਸਾਥੀ, ਵੱਡੇ ਭਰਾ ਔਰ ਪੰਜਾਬ ਦੇ ਬਹੁਤ ਹੀ ਸੀਨੀਅਰ ਨੇਤਾ ਸਾਬਕਾ ਐਮਐਲਏ ਸਰਦਾਰ ਫਤਿਹ ਸਿੰਘ ਬਾਜਵਾ ਜੀ, ਪਾਰਟੀ ਦੇ ਬਹੁਤ ਸੀਨੀਅਰ ਨੇਤਾ ਜਿਹੜੇ ਪਾਰਟੀ ਦੇ ਮੀਡੀਆ ਦੇ ਇੰਚਾਰਜ ਨੇ ਸ਼੍ਰੀ ਵਿਨੀਤ ਜੋਸ਼ੀ ਜੀ, ਔਰ ਸਾਰੇ ਹੀ ਪੱਤਰਕਾਰ ਭੈਣੋ ਤੇ ਭਰਾਓ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇੱਕ ਬੜਾ ਹੀ ਇੰਪੋਰਟੈਂਟ ਔਰ ਬੜਾ ਹੀ ਸੈਂਸਿਟਿਵ ਮੁੱਦਾ ਮੈਂ ਤੁਹਾਡੇ ਸਾਹਮਣੇ ਔਰ ਤੁਹਾਡੇ ਮਾਧਿਅਮ ਨਾਲ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖਣਾ ਹੈ। ਤੁਹਾਨੂੰ ਯਾਦ ਹੋਏਗਾ ਕਿ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਜਦੋਂ ਸਹੁੰ ਚੱਕ ਸਮਾਗਮ ਕੀਤਾ ਸੀ ਤੇ ਖਟਕੜ ਕਲਾਂ 'ਚ ਕੀਤਾ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿਤਾ ਪੁਰਖੀ ਘਰ ਦੀ ਜ਼ਮੀਨ ਦੇ ਉੱਤੇ ਕੀਤਾ ਸੀ ਔਰ ਪੰਜਾਬ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਮੈਂ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲਾ ਮੁੱਖ ਮੰਤਰੀ ਬਣਾਂਗਾ। ਹੁਣ ਵੀ ਜਦੋਂ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਬਾਈਟ ਦੇਖਦੇ ਹੋ, ਪ੍ਰੈਸ ਕਾਨਫਰੰਸ ਤਾਂ ਉਹ ਖੈਰ ਕਰਦੇ ਨਹੀਂ, ਤੇ ਪਿੱਛੇ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਜ਼ਰੂਰ ਹੁੰਦੀ ਹੈ। ਹਰ ਗੱਲ ਤੇ ਉਹ ਸਰਦਾਰ ਭਗਤ ਸਿੰਘ ਜੀ ਦਾ ਨਾਮ ਲੈਂਦੇ ਨੇ, ਜ਼ਿਕਰ ਕਰਦੇ ਨੇ। ਬਹੁਤ ਵਾਰ ਮੌਕਿਆਂ ਤੇ ਭਗਤ ਸਿੰਘ ਜੀ ਵਾਲੀ ਪਗੜੀ ਵੀ ਪਾ ਕੇ ਉਹ ਜਨਤਾ ਦੇ ਸਾਹਮਣੇ ਆਉਂਦੇ ਨੇ ਔਰ ਭਗਤ ਸਿੰਘ ਦੇ ਨਾਮ ਤੇ ਰਾਜ ਚਲਾਉਣ ਦਾ ਦਾਅਵਾ ਕਰਦੇ ਨੇ। ਪਰ ਬਦਕਿਸਮਤੀ ਦੀ ਗੱਲ ਇਹ ਹੈ ਸਾਥੀਓ ਕਿ ਜਿਸ ਪ੍ਰਕਾਰ ਨਾਲ ਇਸ ਵਿਅਕਤੀ ਨੇ ਪੰਜਾਬ ਨੂੰ ਠੱਗਿਆ, ਪੰਜਾਬ ਦੇ ਲੋਕਾਂ ਨੂੰ ਠੱਗਿਆ, ਪੰਜਾਬ ਦੀਆਂ ਸਾਡੀਆਂ ਮਾਤਾਵਾਂ ਭੈਣਾਂ ਨੂੰ ਠੱਗਿਆ, ਸਾਡੇ ਕਿਸਾਨ ਵੀਰਾਂ ਨੂੰ ਠੱਗਿਆ, ਮਜ਼ਦੂਰਾਂ ਨੂੰ ਠੱਗਿਆ, ਕੱਚੇ ਮੁਲਾਜ਼ਮਾਂ ਨੂੰ ਠੱਗਿਆ, ਨੌਜਵਾਨਾਂ ਨੂੰ ਠੱਗਿਆ, ਝੂਠੇ ਲਾਰੇ ਲੱਪੇ ਲਾ ਕੇ, ਪਰ ਇੰਤਹਾ ਤੇ ਹੋ ਗਈ ਹੈ ਕਿ ਪੰਜਾਬ ਦੇ ਹੀ ਨਹੀਂ ਹਿੰਦੁਸਤਾਨ ਦੇ ਜਿਹੜੇ ਬਹੁਤ ਵੱਡੇ ਨਾਇਕ ਨੇ ਸ਼ਹੀਦ ਆਜ਼ਮ ਭਗਤ ਸਿੰਘ, ਉਹਨਾਂ ਦੇ ਨਾਲ ਵੀ ਠੱਗੀ ਮਾਰਨ ਦਾ ਕੰਮ ਇਹ ਸਰਕਾਰ ਕਰ ਰਹੀ ਹੈ। ਤੁਹਾਨੂੰ ਯਾਦ ਹੋਏਗਾ ਕਿ Chandigarh Airport ਦਾ ਨਾਮ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਤੇ ਰੱਖਣ ਦੀ ਜਿਹੜੀ ਪ੍ਰਪੋਜ਼ਲ ਸੀ, ਉਹਨੂੰ ਕੇਂਦਰ ਸਰਕਾਰ ਨੇ ਬੜਾ ਹੱਸ ਕੇ ਮੋਦੀ ਸਾਹਿਬ ਨੇ ਸਵੀਕਾਰ ਕੀਤਾ ਸੀ। ਪਰ ਅੱਜ ਜਿਹੜਾ ਆਪਣਾ ਮੋਹਾਲੀ ਦਾ ਏਅਰਪੋਰਟ ਹੈ, ਇਹਦਾ ਨਾਮ ਸ਼ਹੀਦ ਆਜਮ ਭਗਤ ਸਿੰਘ ਦੇ ਨਾਮ ਤੇ ਹੈ। ਤੇ ਉਸ ਕਾਰਜਕ੍ਰਮ 'ਚ ਮਾਨ ਸਾਹਿਬ ਨੇ ਗੱਲ ਕਹੀ ਕਿ ਭਗਤ ਸਿੰਘ ਦਾ ਸਟੈਚੂ ਅਸੀਂ ਲਗਾਵਾਂਗੇ। ਅੱਛੀ ਗੱਲ ਸੀ, ਲਗਾਉਣਾ ਵੀ ਚਾਹੀਦਾ। ਤੁਹਾਡੇ ਚੋਂ ਬਹੁਤ ਸਾਰੇ ਲੋਕ ਪਿਛਲੇ ਕਈ ਮਹੀਨਿਆਂ ਤੋਂ ਏਅਰਪੋਰਟ ਜਾ ਰਹੇ ਹੋਣਗੇ, ਜਾਂਦੇ ਆਂਦੇ ਤੁਹਾਡੀ ਨਜ਼ਰ ਪੈਂਦੀ ਹੋਏਗੀ ਇੱਕ ਬਹੁਤ ਵੱਡਾ ਸਟੈਚੂ ਜਿਹਦੇ ਉੱਤੇ ਕੱਪੜਾ ਲਪੇਟਿਆ ਹੋਇਆ ਹੈ, ਉਹ ਖੜਾ ਹੈ। ਔਰ ਜ਼ਰੂਰ ਤੁਹਾਡੇ ਮਨ 'ਚ ਸਵਾਲ ਆਂਦਾ ਹੋਏਗਾ ਕਿ ਇਹ ਸਟੈਚੂ ਹੈ ਕਿਹਦਾ ਔਰ ਇਹ ਤੇ ਇੰਨੇ ਮਹੀਨੇ ਬੀਤਣ ਤੋਂ ਬਾਅਦ ਵੀ ਕੱਪੜਾ ਕਿਉਂ ਲਪੇਟ ਰੱਖਿਆ। ਸਰਦਾਰ ਭਗਤ ਸਿੰਘ ਜੀ ਦਾ, ਸ਼ਹੀਦ ਆਜਮ ਭਗਤ ਸਿੰਘ ਜੀ ਦਾ ਸਟੈਚੂ ਬਣਾ ਕੇ 6 ਮਹੀਨੇ ਤੋਂ ਜਿਹੜਾ ਸਟੈਚੂ ਹੈ, ਉਹ ਜਿਹੜੀ ਪ੍ਰਤਿਮਾ ਹੈ, ਉਹ ਕੱਪੜੇ 'ਚ ਲਪੇਟ ਕੇ ਰੱਖੀ ਹੋਈ ਹੈ। ਔਰ ਮੈਂ ਜਦੋਂ ਵੀ ਏਅਰਪੋਰਟ ਜਾਂਦਾ ਹੈ ਤੇ ਮੈਂ ਉਸ ਪ੍ਰਤਿਮਾ ਵੱਲ ਦੇਖਦਾ ਹਾਂ ਤੇ ਮੈਨੂੰ ਐਂ ਲੱਗਦਾ ਹੈ ਕਿ ਸਰਦਾਰ ਭਗਤ ਸਿੰਘ ਸਵਾਲ ਪੁੱਛ ਰਹੇ ਨੇ ਕਿ ਕਿੰਨੀ ਕੁ ਦੇਰ ਮੈਨੂੰ ਲੁਕੋ ਕੇ ਰੱਖਣਾ ਹੈ ਪੰਜਾਬੀਓ? ਤੁਸੀਂ ਗੱਲਾਂ ਤਾਂ ਮੇਰੀਆਂ ਕਰਦੇ ਹੋ, ਨਾਂ ਤਾਂ ਮੇਰਾ ਲੈਂਦੇ ਹੋ। ਮੈਨੂੰ ਤਾਂ ਐਂ ਲੱਗਦਾ ਕਿ ਕਦੇ ਕਦੇ ਉਹ ਸਾਨੂੰ ਹੀ ਵੰਗਾਰਦੇ ਨੇ ਵੀ ਯਾਰ ਪੰਜਾਬ ਦੀ ਅਣਖ ਨੂੰ ਹੋ ਕੀ ਗਿਆ? ਜੇ ਸਰਕਾਰ ਨਲਾਇਕ ਹੈ, ਜੇ ਸਰਕਾਰ ਨਿਕੰਮੀ ਹੈ, ਤੇ ਘੱਟੋ ਘੱਟ ਪੰਜਾਬੀ ਤੇ ਅਣਖ ਵਾਲੇ ਹੋ, ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਜਾਂਦੇ ਹੋ, ਰੋਜ਼ ਆਉਂਦੇ ਹੋ, ਮੇਰਾ ਬੁੱਤ ਢੱਕਿਆ ਦੇਖਦੇ ਹੋ, ਤੁਹਾਡੇ ਮਨ 'ਚ ਕਦੀ ਸਵਾਲ ਨਹੀਂ ਆਇਆ ਵੀ ਭਗਤ ਸਿੰਘ ਜੀ ਦਾ ਚਿਹਰਾ ਹੀ ਦੇਖ ਲਈਏ, ਉਹਨਾਂ ਨੂੰ ਸਲੂਟ ਹੀ ਕਰ ਦਈਏ? ਪਿਛਲੇ 6 ਮਹੀਨੇ ਤੋਂ ਦੋਸਤੋ ਇਸ ਨਲਾਇਕ ਔਰ ਨਿਕੰਮੀ ਸਰਕਾਰ ਨੂੰ ਔਰ ਮੁੱਖ ਮੰਤਰੀ ਨੂੰ ਸਮੇਂ ਨਹੀਂ ਮਿਲਿਆ ਕਿ ਉਹ 1 ਘੰਟਾ ਨਿਕਾਲ ਕੇ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਬੁੱਤ ਨੂੰ ਲੋਕਾਂ ਨੂੰ ਸਮਰਪਿਤ ਕਰ ਸਕਣ। ਦਿੱਲੀ ਜਾ ਸਕਦੇ ਆ, ਕੇਜਰੀਵਾਲ ਸਾਹਿਬ ਨੂੰ ਮਿਲਣ ਜੇਲ੍ਹ 'ਚ ਵੀ ਜਾ ਸਕਦੇ ਆ, ਉਹਨਾਂ ਦੀ ਗੈਰ ਹਾਜ਼ਰੀ 'ਚ ਉਹਨਾਂ ਦੀ ਧਰਮ ਪਤਨੀ ਦੀ ਹਾਜ਼ਰੀ ਵੀ ਭਰਨ ਜਾ ਸਕਦੇ ਆ। ਪੰਜਾਬ ਦੇ ਹੈਲੀਕਾਪਟਰ, ਪੰਜਾਬ ਦੇ ਜਹਾਜ਼ਾਂ, ਪੰਜਾਬ ਦੇ ਲੋਕਾਂ ਦਾ ਪੈਸਾ ਉਜਾੜ ਕੇ ਪੂਰੇ ਦੇਸ਼ 'ਚ ਚੋਣਾਂ ਦੇ ਪ੍ਰਚਾਰ 'ਚ ਵੀ ਜਾ ਸਕਦੇ ਆ। ਹਰਿਆਣੇ ਜਾ ਸਕਦੇ ਆ, ਹਿਮਾਚਲ ਜਾ ਸਕਦੇ ਆ, ਹਰ ਸਟੇਟ 'ਚ ਜਾ ਸਕਦੇ ਆ। ਇਸੇ ਹੀ ਏਅਰਪੋਰਟ ਤੋਂ ਲੰਘ ਕੇ ਜਾਂਦੇ ਆ, ਇਸੇ ਹੀ ਏਅਰਪੋਰਟ ਤੋਂ ਜਹਾਜ਼ 'ਚ ਬਹਿ ਕੇ ਜਾਂਦੇ ਆ, ਇੱਥੇ ਹੀ ਉਤਰਦੇ ਆ, ਉਹਨਾਂ ਦੇ ਮੰਤਰੀ ਵੀ ਇੱਥੇ ਹੀ ਉਤਰਦੇ ਆ। ਲੇਕਿਨ ਮੈਂ ਸੋਚਦਾ ਵੀ ਕਿੰਨੀ ਬੇਸ਼ਰਮੀ ਹੈ, ਕਿੰਨੀ ਬੇਸ਼ਰਮੀ ਨਾਲ ਉੱਥੋਂ ਲੰਘ ਜਾਂਦੇ ਹੋਣਗੇ ਉਹ ਸੜਕ ਤੋਂ, ਧਿਆਨ ਵੀ ਨਹੀਂ ਕਰਦੇ ਹੋਣਗੇ ਕਿ ਯਾਰ ਜਿਸ ਸ਼ਹੀਦ ਆਜਮ ਭਗਤ ਸਿੰਘ ਦੇ ਨਾਂ ਤੇ ਅਸੀਂ ਸਰਕਾਰ ਚਲਾਉਣ ਦੀ ਗੱਲ ਕਰਦੇ ਹਾਂ, ਜਿਸ ਸ਼ਹੀਦ ਆਜਮ ਭਗਤ ਸਿੰਘ ਦੇ ਪਿਤਾ ਪੁਰਖੀ ਘਰ ਜਾ ਕੇ ਮੈਂ ਸਹੁੰ ਚੱਕੀ ਸੀ ਮੁੱਖ ਮੰਤਰੀ ਦੀ, ਉਹਦਾ ਬੁੱਤ ਮੇਰੇ ਵੱਲ ਦੇਖ ਕੇ ਪੁੱਛਦਾ ਵੀ ਮਾਨ ਸਾਹਿਬ ਮੇਰੇ ਲਈ ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਸੋ ਇਹ ਬਹੁਤ ਹੀ ਇੱਕ ਨਮੋਸ਼ੀ ਦੀ, ਬਹੁਤ ਹੀ ਸ਼ਰਮ ਦੀ ਸਥਿਤੀ ਹੈ।
ਕਿ ਮੁੱਖ ਮੰਤਰੀ ਸਾਹਿਬ ਕੋਲ ਸ਼ਹੀਦ ਆਜਮ ਭਗਤ ਸਿੰਘ ਲਈ ਇੱਕ ਘੰਟਾ ਵੀ ਨਹੀਂ ਹੈ। ਜਾਂ ਤਾਂ ਉਹਨਾਂ ਕੋਲ ਸਮੇਂ ਨਹੀਂ ਹੈ, ਜਾਂ ਫਿਰ ਉਹ ਇੰਤਜ਼ਾਰ ਕਰਦੇ ਹੋਣੇ ਆ ਕਿ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਛੁੱਟਣ। ਜਿਹੜਾ ਆਦਮੀ ਭ੍ਰਸ਼ਟਾਚਾਰ 'ਚ ਜੇਲ੍ਹ ਦੀ ਸਜ਼ਾ ਕੱਟ ਕੇ ਬੇਲ ਤੇ ਆਇਆ ਹੋਇਆ ਹੈ, ਸ਼ਾਇਦ ਉਹਦੇ ਕੋਲੋਂ ਭਗਤ ਸਿੰਘ ਦੀ ਪ੍ਰਤਿਮਾ ਦਾ ਅਨਾਵਰਣ ਕਰਾਉਣਾ ਚਾਹੁੰਦੇ ਹੋਣਗੇ। ਪਰ ਹੁਣ ਤਾਂ ਉਹਨਾਂ ਨੂੰ ਵੀ ਛੁੱਟਿਆਂ ਬਹੁਤ ਦੇਰ ਹੋ ਗਈ। ਉਹ ਵੀ ਇੱਕ ਬੜੀ ਸ਼ਰਮ ਵਾਲੀ ਗੱਲ ਹੋਏਗੀ ਅਗਰ ਮਾਨ ਸਾਹਿਬ ਐਸਾ ਕਰਨ ਦੀ ਕੋਸ਼ਿਸ਼ ਕਰਨਗੇ ਤੇ ਉਹਦਾ ਵੀ ਪੰਜਾਬ ਦੇ ਲੋਕ ਡਟ ਕੇ ਵਿਰੋਧ ਕਰਨਗੇ, ਅਸੀਂ ਡਟ ਕੇ ਵਿਰੋਧ ਕਰਾਂਗੇ। ਲੇਕਿਨ ਮੈਂ ਅੱਜ ਉਸ ਪ੍ਰਤਿਮਾ ਤੇ ਗਿਆ, ਮੇਰੇ ਦਿਲ 'ਚ ਇੱਕ ਬੜੀ ਭਾਵਨਾ ਸੀ ਕਿ ਯਾਰ, ਮੈਂ ਰੋਜ਼ ਏਅਰਪੋਰਟ ਜਾਂਦਾ, ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਉੱਥੇ ਗਿਆ ਔਰ ਮੈਂ ਜਾ ਕਰਕੇ ਉਹ ਸਾਰੀ ਸਥਿਤੀ ਦੇਖੀ ਹੈ। ਔਰ ਮੈਂ ਅੱਜ ਤੁਹਾਡੇ ਮਾਧਿਅਮ ਦੇ ਨਾਲ ਭਗਵੰਤ ਮਾਨ ਸਾਹਿਬ ਨੂੰ ਔਰ ਉਹਨਾਂ ਦੀ ਸਰਕਾਰ ਨੂੰ ਮੈਂ 72 ਘੰਟੇ ਦਾ ਅਲਟੀਮੇਟਮ ਦੇ ਰਿਹਾ। ਸਾਡੀ ਪਾਰਟੀ ਜਿਹੜੀ ਹੈ, ਉਹਨੇ ਤੈਅ ਕੀਤਾ ਕਿ ਬਈ 72 ਘੰਟੇ 'ਚ ਅਗਰ ਪ੍ਰਤਿਮਾ ਦਾ ਲੋਕਾਰਪਣ ਨਹੀਂ ਹੋਏਗਾ, ਅਗਰ ਉਹਨੂੰ ਲੋਕਾਂ ਨੂੰ ਸਮਰਪਿਤ ਨਹੀਂ ਕੀਤਾ ਜਾਏਗਾ, ਅਗਰ ਉਹਦਾ ਘੁੰਡ ਚੁਕਾਈ ਸਮਾਗਮ ਨਹੀਂ ਹੋਏਗਾ, ਤੇ ਫਿਰ ਪੰਜਾਬ ਦੀ ਜਨਤਾ ਔਰ ਪੰਜਾਬ ਦੇ ਨੌਜਵਾਨ ਆਪਣੇ ਨਾਇਕ ਦਾ, ਆਪਣੇ ਹੀਰੋ ਦਾ ਬੁੱਤ ਦਾ ਅਨਾਵਰਣ ਆਪਣੇ ਆਪ ਕਰਨਗੇ। ਜਨਤਾ ਹੀ ਤਾਕਤਵਰ ਹੈ ਲੋਕਤੰਤਰ 'ਚ। ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਆ ਲੋਕਾਂ ਦੀ ਸਰਕਾਰ ਹੈ, ਤੇ ਫਿਰ ਜੇ ਲੋਕਾਂ ਦੀ ਸਰਕਾਰ ਹੈ ਤੇ ਫਿਰ 6 ਮਹੀਨੇ ਤੁਹਾਡੇ ਕੋਲ ਮਹੂਰਤ ਲਈ ਕਿਉਂ ਉਡੀਕਣਾ ਹੈ? ਫਿਰ ਲੋਕੀ ਆਪੇ ਮਹੂਰਤ ਕਰ ਲੈਣਗੇ, ਲੋਕੀ ਆਪੇ ਅਨਾਵਰਣ ਕਰ ਲੈਣਗੇ, ਲੋਕੀ ਆਪੇ ਘੁੰਡ ਚੁਕਾਈ ਸਮਾਗਮ ਕਰਕੇ ਆਪਣੇ ਨਾਇਕ ਨੂੰ ਸਲੂਟ ਕਰ ਲੈਣਗੇ, ਭਗਤ ਸਿੰਘ ਜੀ ਨੂੰ। ਸੋ ਇਸ ਕਰਕੇ ਇਹ ਵਿਸ਼ੇ ਮੈਂ ਅੱਜ ਤੁਹਾਡੇ ਮਾਧਿਅਮ ਨਾਲ ਪੰਜਾਬ ਦੀ ਜਨਤਾ ਸਾਹਮਣੇ ਵੀ ਰੱਖਣਾ ਚਾਹੁੰਦਾ, ਪੰਜਾਬ ਦੇ ਬੁੱਧੀਜੀਵੀਆਂ ਸਾਹਮਣੇ, ਖਾਸ ਕਰਕੇ ਪੰਜਾਬ ਦੀ ਜਿਹੜੀ ਸਾਡੀ ਜਵਾਨੀ ਆ ਉਹਦੇ ਸਾਹਮਣੇ ਮੈਂ ਵਿਸ਼ੇ ਰੱਖਣਾ ਚਾਹੁੰਦਾ ਕਿ ਇਹ ਝੂਠੇ ਫਰੇਬੀ ਲੋਕ ਜਿਹੜੇ ਨੇ, ਇਹ ਭਗਤ ਸਿੰਘ ਜੀ ਦੇ ਨਾਲ ਵੀ ਕਿਸ ਪ੍ਰਕਾਰ ਦਾ ਵਿਵਹਾਰ ਕਰ ਰਹੇ ਨੇ, ਸ਼ਹੀਦ ਆਜਮ ਦਾ ਮੈਂ ਕਹਿੰਦਾ ਅਪਮਾਨ ਕਰ ਰਹੇ ਨੇ। 6 ਮਹੀਨੇ ਤੋਂ ਉਹਨਾਂ ਦੀ ਪ੍ਰਤਿਮਾ ਲਾ ਕੇ ਰੱਖੀ, ਕਿਆ ਇਹ ਅਪਮਾਨ ਨਹੀਂ ਹੈ? ਕਿਆ ਇਹ ਬੇਅਦਬੀ ਨਹੀਂ ਹੈ? ਬਿਲਕੁਲ ਬੇਅਦਬੀ ਹੈ। ਔਰ ਜਿਹੜੀ ਸਰਕਾਰ, ਜਿਹੜਾ ਮੁੱਖ ਮੰਤਰੀ, ਉਹ ਇਸ ਬੇਅਦਬੀ ਦੇ ਜ਼ਿੰਮੇਦਾਰ ਨੇ। ਇਸ ਕਰਕੇ 72 ਘੰਟੇ ਦਾ ਅਲਟੀਮੇਟਮ ਹੈ ਮਾਨ ਸਾਹਿਬ। ਔਰ ਇਹ ਵੀ ਗੱਲ ਮੈਂ ਨਾਲ ਦੁਹਰਾ ਦੇਣਾ ਚਾਹੁੰਦਾ, ਅੱਜ ਇਸ ਪ੍ਰਕਾਰ ਨਾਲ ਉੱਥੇ ਕੁਝ ਪੁਲਿਸ ਦੇ ਅਧਿਕਾਰੀ ਵੀ ਆਏ ਕਿ ਬਈ ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਨੂੰ ਸਵਾਲ ਪੁੱਛਣ ਦਾ ਸਾਡੇ ਕੋਲੇ ਪੂਰਾ ਹੱਕ ਹੈ, ਔਰ ਇਹ ਕੋਈ ਗਲਤ ਕੰਮ ਕਰੇਗੀ ਤਾਂ ਉਹਨੂੰ ਸ਼ੀਸ਼ਾ ਦਿਖਾਉਣ ਦਾ ਵੀ ਸਾਡੇ ਕੋਲ ਪੂਰਾ ਹੱਕ ਹੈ। ਇਸ ਕਰਕੇ 72 ਘੰਟੇ ਬਾਅਦ ਨਾ ਸਾਨੂੰ ਤੁਹਾਡੇ ਪਰਚਿਆਂ ਦਾ ਡਰ ਹੈ, ਨਾ ਸਾਨੂੰ ਤੁਹਾਡੀਆਂ FIR ਦਾ ਡਰ ਹੈ, ਨਾ ਸਾਨੂੰ ਤੁਹਾਡੇ ਕਿਸੇ ਪ੍ਰਕਾਰ ਦੇ ਝੂਠੇ ਦਮਗਜਿਆਂ ਦਾ ਡਰ ਹੈ ਜਿਹੜੇ ਤੁਸੀਂ ਦੇਣਾ ਚਾਹੁੰਦੇ ਹੋ। ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਜਾਣਗੇ ਔਰ ਭਗਤ ਸਿੰਘ ਦੀ ਪ੍ਰਤਿਮਾ ਦਾ ਅਨਾਵਰਣ ਹੋਏਗਾ, ਭਗਤ ਸਿੰਘ ਜੀ ਨੂੰ ਸਲੂਟ ਕਰਾਂਗੇ। 72 ਘੰਟੇ ਦਾ ਸਰਕਾਰ ਕੋਲ ਅਲਟੀਮੇਟਮ ਹੈ। ਇਹੀ ਵਿਸ਼ੇ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਣਾ ਚਾਹੁੰਦਾ ਸੀ। ਤੁਹਾਡਾ ਕੋਈ ਸਵਾਲ ਹੋਏ ਤੇ ਲੈ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇਸ ਦਾ ਕੋਈ ਜੇ ਕਹਿ ਰਹੇ ਕਿ ਸ਼ਾਇਦ ਤੁਸੀਂ ਕਹਿ ਰਹੇ ਹੋ ਕਿ ਸਮੇਂ ਨਹੀਂ ਹੈਗਾ ਮੁੱਖ ਮੰਤਰੀ ਕੋਲੋਂ, ਇਸ ਦਾ ਕੁਝ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ ਤੁਹਾਡੇ ਵੱਲੋਂ ਕਿ ਕਿਉਂ ਇਦਾਂ, ਇਹ ਇੰਨਾ ਲੰਬਾ ਕਿਉਂ ਹੋਇਆ? ਤੁਹਾਨੂੰ ਕੀ ਲੱਗਦਾ ਇਸ ਦਾ ਅਸਲ ਕਾਰਨ ਕੀ ਹੈ?
ਮੈਨੂੰ ਲੱਗਦਾ ਅਸਲ ਕਾਰਨ ਸਿਰਫ ਇਹੀ ਹੈ ਕਿ ਸਿਰਫ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਵਰਤ ਕੇ ਆਪਣੀ ਪੋਲਿਟਿਕਸ ਕਰਨਾ ਚਾਹੁੰਦੇ ਆ। ਇਹਨਾਂ ਦੇ ਮਨ 'ਚ ਸਰਦਾਰ ਭਗਤ ਸਿੰਘ ਲਈ ਕੋਈ ਮਾਨ ਸਨਮਾਨ, ਸਤਿਕਾਰ, ਆਦਰ ਨਹੀਂ ਹੈਗਾ। ਸਿਰਫ ਦਿਖਾਵਾ ਹੈ, ਸਿਰਫ ਇਹਨਾਂ ਦਾ ਪ੍ਰੋਪੇਗੈਂਡਾ ਹੈ, ਸਿਰਫ ਸ਼ਹੀਦ ਆਜ਼ਮ ਦੀ ਫੋਟੋ ਲਾ ਕੇ ਵੋਟ ਬਟੋਰਨਾ ਚਾਹੁੰਦੇ ਆ। ਇਹਨਾਂ ਦੀ ਅਗਰ ਕੋਈ ਵੀ ਸ਼ਰਧਾ ਹੁੰਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ 6 ਮਹੀਨੇ ਤੇ ਕੀ 6 ਦਿਨ ਇੰਤਜ਼ਾਰ ਨਹੀਂ ਕਰਨਾ ਚਾਹੀਦਾ ਸੀ।
तो 72 घंटे का इंतजार क्यों कर ही दो फिर।
ਨਹੀਂ, ਮੈਂ ਇਸ ਲਈ ਕਹਿ ਰਿਹਾ ਕਿ ਸਰਕਾਰ ਇਹ ਨਾ ਕਹੇ ਕਿ ਯਾਰ ਸਾਨੂੰ ਮੌਕਾ ਨਹੀਂ ਦਿੱਤਾ।
ਮੌਕਾ ਨਹੀਂ ਦਿੱਤਾ।
ਵੇਖੋ, ਲੋਕਾਂ ਦੀ ਚੁਣੀ ਸਰਕਾਰ ਹੈ, ਅਸੀਂ ਮੁੱਖ ਮੰਤਰੀ ਨੂੰ ਇਹ ਮੌਕਾ ਦੇਣਾ ਚਾਹੁੰਦੇ ਹਾਂ ਕਿ ਯਾਰ ਹੱਲੇ ਵੀ ਨੀਂਦ ਤੋਂ ਜਾਗ। ਕਰਨ ਨੂੰ ਤਾਂ ਅਸੀਂ ਅੱਜ ਗਏ ਸੀ, ਅੱਜ ਵੀ ਕਰ ਸਕਦੇ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਤੋਂ ਪਹਿਲਾਂ ਅਸੀਂ ਸਰਕਾਰ ਨੂੰ ਜ਼ਰੂਰ ਮੌਕਾ ਦਈਏ। ਅਸੀਂ ਇੱਕ ਪੋਜ਼ਿਟਿਵ, ਇੱਕ ਸਾਰਥਕ ਵਿਪਕਸ਼ ਦੀ ਭੂਮਿਕਾ ਨਿਭਾ ਰਹੇ ਹਾਂ। ਅਸੀਂ ਵਿਰੋਧੀ ਧਿਰ ਹਾਂ, ਪਰ ਅਸੀਂ ਕੋਈ ਸਰਕਾਰ ਦੇ ਸਾਹਮਣੇ ਕੋਈ ਸੰਕਟ ਵੀ, ਲੇਕਿਨ ਜੇ 72 ਘੰਟੇ 'ਚ ਸਰਕਾਰ ਨਹੀਂ ਕਰੇਗੀ ਫਿਰ ਜ਼ਰੂਰ ਜਾਵਾਂਗੇ ਔਰ ਤਗੜੇ ਹੋ ਕੇ ਜਾਵਾਂਗੇ, ਔਰ ਉਸ ਦਿਨ ਕੋਈ ਸਰਕਾਰ ਦੀ ਤਾਕਤ, ਕੋਈ ਪੁਲਿਸ ਸਾਨੂੰ ਰੋਕ ਨਹੀਂ ਸਕੇਗੀ।
ਤੇ ਜੇ ਸਰਕਾਰ ਇਹ ਦਲੀਲ ਦਿੰਦੀ ਹੈ, ਜੇ ਸਰਕਾਰ ਇਹ ਦਲੀਲ ਦਿੰਦੀ ਕਿ ਹਾਲੇ ਜੀ ਕੁਝ ਕੰਮ ਪੈਂਡਿੰਗ ਪਿਆ, ਕੁਝ ਕਰਨ ਵਾਲਾ, ਫੇਰ?
कहीं भाजपा सरकार का इंतजार तो नहीं?
ਕੰਮ ਪੈਂਡਿੰਗ ਹੈ ਹੀ ਨਹੀਂ, ਬੁੱਤ ਤਿਆਰ ਹੈ, ਕੱਪੜਾ ਲਪੇਟਿਆ, ਬਸ ਕੱਪੜਾ ਹੀ ਹਟਾਣਾ ਹੈ। ਔਰ ਜੇ ਕੰਮ ਪੈਂਡਿੰਗ ਹੈ ਤੇ ਕੰਮ ਹੋ ਕਿਉਂ ਨਹੀਂ ਰਿਹਾ? ਪਿਛਲੇ ਕਈ ਮਹੀਨਿਆਂ ਤੋਂ ਤਾਂ ਮੈਂ ਜਾ ਰਿਹਾ ਏਅਰਪੋਰਟ, ਕੋਈ ਕੰਮ ਨਹੀਂ ਚੱਲ ਰਿਹਾ ਉੱਥੇ। ਅਗਰ ਕੰਮ ਪੈਂਡਿੰਗ ਹੋਏ ਤਾਂ ਕੰਮ ਚੱਲਣਾ ਚਾਹੀਦਾ। ਕੋਈ ਕੰਮ ਪੈਂਡਿੰਗ ਨਹੀਂ ਹੈ, ਸਿਰਫ ਮੁੱਖ ਮੰਤਰੀ ਸਾਹਿਬ ਕੋਲੇ ਸਮੇਂ ਨਹੀਂ ਹੈ। ਜਨਾਬ ਅਸਤ ਨੇ, ਵਿਅਸਤ ਨੇ, ਮਸਤ ਨੇ, ਪਤਾ ਨਹੀਂ ਕੀ ਕੀ ਹੈ, ਲੇਕਿਨ ਉਹਨਾਂ ਕੋਲ ਸਮੇਂ ਨਹੀਂ ਹੈ।
ਬਹੁਤ ਬਹੁਤ ਧੰਨਵਾਦ, thank you.
ਬਹੁਤ ਧੰਨਵਾਦ ਜੀ।
Thank you ਜੀ, thank you.